ਅੱਜ ਸਰਬੰਸਦਾਨੀ ਖਾਲਸਾ ਪੰਥ ਦੇ ਸਾਜਨਹਾਰ ਅਤੇ ਅੰਮ੍ਰਿਤ ਦੇ ਦਾਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੂਰਵ ਪੂਰੀ ਸ਼ਰਧਾ ਅਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ ਇਸ ਪਾਵਨ ਮੌਕੇ ਸਤਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿਸੰਤਾਨਤ ਮਸਤਕ ਹੋਈਆਂ ਅਤੇ ਸਰਬੱਤ ਦੇ ਭਲੇ ਦੀ ਅਰਦਾਸਾਂ ਕੀਤੀਆਂ ਇਹ ਦਿਨ ਖਾਸ ਇਸ ਲਈ ਵੀ ਮਹੱਤਵਪੂਰਨ ਹੈ ਕਿਉਂਕਿ ਇਹਨਾਂ ਦਿਨਾਂ ਵਿੱਚ ਹੀ ਸਤਗੁਰ ਦੇ ਪਿਆਰੇ ਚਾਰ ਸ਼ਹਿਜ਼ਾਦੇ ਬਾਬਾਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜੂਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਦੇ ਦਿਹਾੜੇ ਵੀ ਮਨਾਏ ਜਾਂਦੇ ਹਨ ਛੋਟੀ ਉਮਰ ਵਿੱਚ ਜ਼ੁਲਮ ਦੇ ਸਾਹਮਣੇ ਡੱਟ ਕੇ ਖੜੇ ਜਾਣ ਵਾਲੇ ਸ਼ਹਿਜ਼ਾਦਿਆਂ ਨੇ ਉਹਨਾਂ ਸਮੇਂ ਦੇ ਹੁਕਮਰਾਨਾਂ ਨੂੰ ਇਹ ਸਾਬਤ ਕਰ ਦਿੱਤਾ ਕਿ ਸਭ ਤੋਂ ਵੱਡਾ ਧਰਮ ਇਨਸਾਨੀਅਤ ਹੈ ਹਜ਼ੂਰੀ ਰਾਗੀ ਭਾਈ ਜੁਝਾਰ ਸਿੰਘ ਜੀ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਵਿਰੋਧ ਕਿਸੇ ਧਰਮ ਜਾਂ ਕੌਮ ਨਾਲ ਨਹੀਂ ਸਗੂ ਕੇਵਲ ਜ਼ੁਲਮ ਨਾਲ ਸੀ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਨੇ ਸਾਰਾ ਪਰਿਵਾਰ ਮੁਕਤਾ ਦੀ ਭਲਾਈ ਲਈ ਕੁਰਬਾਨ ਕਰ ਦਿੱਤਾ ਅਤੇ ਅੱਜ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੀ ਬਖਸ਼ੀ ਗੁਰਬਾਣੀ ਅਤੇ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਢਾਲੀਏ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸਦਾਨੀ ਅਮਰਤ ਕੇ ਦਾਤੇ ਇਹਨਾਂ ਦਾ ਆਗਮਨ ਪੁਰਬ ਹੈ ਔਰ ਮੈਂ ਸਾਰੇ ਸੰਸਾਰ ਨੂੰ ਹੱਥ ਜੋੜ ਕੇ ਵਧਾਈ ਦਿੰਨਾ ਵਾ ਦਸਨ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਗਮਨ ਪੁਰਬ ਦੇ ਆ ਕਿ ਸਤਿਗੁਰੂ ਦਸਨ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨੇ ਬਹੁਤ ਬਖਸ਼ਿਸ਼ਾਂ ਕੀਤੀਆਂ ਨੇ ਸਾਡੇ ਉੱਤੇ ਬੜੇ ਪਰਉਪਕਾਰ ਕੀਤੇ ਨੇ ਉਹਨਾਂ ਨੇ ਸਾਰਾ ਪਰਿਵਾਰ ਸਾਡੇ ਉੱਤੇ ਵਾਰ ਦਿੱਤਾ ਔਰ ਜਿੱਥੇ ਨਾਲ ਦੀ ਨਾਲ ਇਹ ਸ਼ਹਾਦਤਾਂ ਪਰੇ ਦਿਹਾੜੇ ਵੀ ਚੱਲ ਰਹੇ ਨੇ ਇਹਨਾਂ ਦਿਨਾਂ ਵਿੱਚ ਹੀ ਸਤਗੁਰਾਂ ਜੀ ਦੇ ਪਿਆਰੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜ਼ਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਇਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ ਔਰ ਸਮੇਂ ਦੇ ਹੁਕਮਰਾਨਾਂ ਨੂੰ ਇਹ ਦੱਸਿਆ ਸੀ ਕਿ ਸਭ ਤੋਂ ਵੱਡਾ ਤਰਨ ਇਨਸਾਨ ਇਦਾਂ ਹੁੰਦਾ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ ਉਹਨਾਂ ਦਾ ਵਿਰੋਧ ਕੇਵਲ ਤੇ ਕੇਵਲ ਜ਼ੁਲਮ ਨਾਲ ਸੀ ਔਰ ਐਸੇ ਮਹਾਨ ਗੁਰੂ ਜਿਨ੍ਹਾਂ ਨੇ ਇਤਨੀਆਂ ਬਖਸ਼ਾ ਕੀਤੀਆਂ ਨੇ ਸਾਡਾ ਵੀ ਫਰਜ਼ ਬਣਦਾ ਹੈ ਕਿ ਆਪਣੇ ਗੁਰੂ ਤੋਂ ਕੁਝ ਨਾ ਕੁਝ ਸਿੱਖ ਕੇ ਜੋ ਉਹਨਾਂ ਨੇ ਸਾਨੂੰ ਬਖਸ਼ਾ ਕੀਤੇ ਨੇ ਗੁਰਬਾਣੀ ਦੀ ਦਾਤ ਬਖਸ਼ੀ ਹੈ ਔਰ ਜੋ ਉਹਨਾਂ ਨੇ ਹਾਲ ਕਮਾਈ ਆਪਣੇ ਜੀਵਨ ਵਿੱਚ ਕੀਤੀ ਹੈ ਉਸ ਨੂੰ ਆਪਣੇ ਜੀਵਨ ਵਿੱਚ ਅਸੀਂ ਵੀ ਢਾਲ ਸਕੀਏ ਅੱਜ ਸਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਸਤਿਗੁਰਾਂ ਦੇ ਆਗਮਨ ਪੁਰਪਤੇ ਨਕਮਸਤਕ ਹੋ ਰਹੀਆਂ ਨੇ ਸਤਿਗੁਰ ਦੇ ਆ ਖੁਸ਼ੀਆਂ ਲੈ ਰਹੀਆਂ ਨੇ ਔਰ ਦਾਸ ਦੀ ਵੀ ਹੁਣ 9 ਤੋਂ 10 ਕੀਰਤਨ ਦੀ ਸੇਵਾ ਹੈ ਜਲਾਓ ਸੱਜਣਿਆਂ ਦੇ ਅੰਦਰ ਸਤਿਗੁਰੂ ਦੀ ਮਹਾਨ ਕਿਰਪਾ ਹੋ ਰਹੀ ਹੈ ਸੋ ਮੈਂ ਇਹੀ ਬੇਨਤੀ ਕਰਦਾ ਕਿ ਜਿਸ ਗੁਰੂ ਦੀ ਆਪਾਂ ਯਾਦ ਮਨਾਉਂਦੇ ਆ ਉਸ ਦੀ ਗੱਲ ਵੀ ਮੰਨਣੀ ਸਾਡਾ ਫਰਜ਼ ਬਣਦਾ ਹੈ ਕੋਸ਼ਿਸ਼ ਕਰੀਏ ਕਿ ਸਤਿਗੁਰੂ ਕਿਰਪਾ ਕਰੋ ਤੁਹਾਡਾ ਆਗਮਨ ਪੁਰਬੋ ਸਿਰ ਹਰ ਹਰ ਸਾਲ ਹੀ ਮਨਾਉਂਦੇ ਆ ਪਰ ਤੁਸੀਂ ਇਸ ਵਾਰ ਕਿਰਪਾ ਕਰੋ ਅਸੀਂ ਤੁਹਾਡੀਆਂ ਜੋ ਬਖਸ਼ੀਆਂ ਨੇ ਤੁਹਾਡੀ ਗੁਰਬਾਨੀ ਆਪਣੇ ਜੀਵਨ ਵਿੱਚ ਢਾਲ ਸਕੀਏ ਔਰ ਇਹ ਜੋ ਜੀਵਨ ਆ ਉਸ ਨੂੰ ਸੋਹੇਲਾ ਬਣਾ ਸਕੀਏ ਫਿਰ ਤੋਂ ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈਆਂ ਦਾਸ ਜੁਹਾਰ ਸਿੰਘ ਜੀ ਜੂਰੀ ਰਾਗੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਰਮਾਨੰਨ ਦਿੱਤਾ ਗਿਆ ਕਿ ਅੱਜ ਆਸਥਵਾਦੀ ਨਹੀਂ ਚੱਲੇਗੀ ਸਿਰਫ ਦੀਪਮਾਲਾ ਕੀਤੀ ਹਾਂਜੀ ਉਹ ਇਸ ਤਰ੍ਹਾਂ ਕਿ ਨਾਲ ਦੇ ਨਾਲ ਤੁਹਾਨੂੰ ਪਤਾ ਵੀ ਸ਼ਹੀਦੀ ਦਿਹਾੜੇ ਵੀ ਸਾਡੇ ਚੱਲ ਰਹੇ ਆ ਇੱਕ ਪਾਸੇ ਜਦੋਂ ਇਹ ਦਿਹਾੜੇ ਆਉਂਦੇ ਨੇ ਸਾਡਾ ਮਨ ਵੈਸੇ ਬਹੁਤ ਵਿਰਾਗ ਵਿੱਚ ਹੁੰਦਾ ਹੈ ਕਿਉਂਕਿ ਛੋਟੇ ਛੋਟੇ ਸਹਬਜ਼ਾਦੇ ਜੋ ਇੰਨਾ ਦਿਨਾ ਮਸ਼ੀਤ ਹੋਏ ਸਤਿਗੁਰੂ ਜੀ ਦੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਸੰਸਾਰ 'ਚ ਪਹਿਲਾਂ ਨਹੀਂ ਸੀ ਹੋਈ ਕਿ ਕਿਸੇ ਨੇ ਇੰਨੇ ਛੋਟੇ ਬੱਚਿਆਂ ਤੇ ਇੰਨਾ ਜ਼ੁਲਮ ਕੀਤਾ ਹੋਵੇ ਪਰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੁਪੁੱਤਰ ਸਨ ਉਹਨਾਂ ਨੂੰ ਸਿੱਖਿਆ ਸੀ ਮਾਤਾ ਗੁਜਰ ਕੌਰ ਦੀ ਔਰ ਉਹਨਾਂ ਨੇ ਸ਼ਹਾਦਤਾਂ ਦੇ ਜੰਮ ਪੀਤੇ ਇਸ ਕਰਕੇ ਇਸਕੇ ਹੋ ਸਕਦਾ ਹੈ ਕਿ ਆਪਾਂ ਸਤਿਗੁਰਾਂ ਦੀ ਯਾਦ ਮਨਾ ਰਹੇ ਆਂ ਸੋ ਦੀਪਮਾਲਾ ਤੋਂ ਇਹ ਉਹਨਾਂ ਨੇ ਇਸ ਵਾਰ ਸੋਚਿਆ ਹੋਵੇਗਾ ਕਿ ਆਪਾਂ ਲੇਟ ਕਰਾਂਗੇ ਜਾਂ ਬਾਅਦ ਵਿੱਚ ਕਰਾਂਗੇ ਇਸ ਕਰਕੇ ਕਿਉਂਕਿ ਸਾਡਾ ਮਨ ਬੈਰਾਗ ਵਿੱਚ ਹੁੰਦਾ ਇਹਨਾਂ ਦੁਨੀਆਂ ਵਿੱਚ ਇਸ ਕਰਕੇ ਦੀਪਮਾਲਾ ਦੀ ਥੋੜੀ ਉਹਨਾਂ ਨੇ ਪਟਾਕੇ ਚਲਾਉਣ ਤੋਂ ਗੁਰਾਹੀ ਕੀਤੀ ਹੋਵੇ ਠੀਕ ਠੀਕ ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ ਮੈਂ ਕੀ ਕਹਿਣਾ ਚਾਹੁੰਗਾ ਅੱਜ ਸਤਿਗੁਰਿ ਸ਼੍ਰੀ ਹਰਮੰਦਰ ਸਾਹਿਬ 'ਚ ਪਹੁੰਚੇ ਹੋ ਸੱਚਖੰਡ ਹਰਮੰਦਰ ਸਾਹਿਬ ਦੇ ਵਿੱਚ ਅੱਜ 2 ਦਿਹਾੜੇ ਇਕੱਠੇ ਮਨਾਏ ਜਾ ਰਹੇ ਆ ਜੀ ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵੀ ਹੈ ਤੇ ਮਾਤਾ ਗੁਜਰਕੌਰ ਤੇ ਸਹਿਬ ਜੀ ਦਾ ਅਨੰਸ਼ੀ ਦਿਹਾੜਾ ਵੀ ਹੈ ਤੇ ਇਸ ਕਰਕੇ ਸ਼ਰਮਣੀ ਕਮੇਟੀ ਨੇ ਵੀ ਫਰਮਾਨ ਜਾਰੀ ਕੀਤਾ ਕਿ ਅੱਜ ਦੀਪਮਲਾ ਹੋਏਗੀ ਅਸਵਾ ਜੀ ਨਹੀਂ ਚੱਲੇਗੀ ਤੇ ਇਹਦਾ ਇਹੀ ਸੰਦਰਭ ਹੈਗਾ ਕਿ ਦੋਵੇਂ ਦੇ ਆੜੇ ਇਕੱਠੇ ਆ ਵੀ ਇੱਕ ਖੁਸ਼ੀ ਦਾ ਵੀ ਹੈ ਤੇ ਇੱਕ ਸਾਡਾ ਥੋੜਾ ਜਿਹਾ ਉਹਦਾ ਸਾਬ ਜਦਾਂ ਦੇ ਕਰਕੇ ਵੀ ਨੰ ਮੱਖਾਂ ਵੀ ਤੁਹਾਨੂੰ ਕਰਨੀਆਂ ਪੈਣਗੀਆਂ ਸੋ ਸਾਰਾ ਦਿਨ ਮੈਨੂੰ ਲੱਗਾ ਵੀ ਅੱਜ ਤੁਸੀਂ ਆਪਣਾ ਪਾਠ ਕਰਕੇ ਤੇ ਆਪਣੇ ਬੱਚਿਆਂ ਨੂੰ ਉਹਨਾਂ ਦੀਆਂ ਕਥਾਵਾਂ ਸੁਣਾਓ ਜੋ ਜੋ ਸਾਬਜਾਦਿਆਂ ਨੇ ਝੇਲਿਆ ਵੈ ਜੋ ਗੁਰੂ ਸਾਹਿਬ ਨੇ ਆਪਣੇ ਜੀਵਨ ਚ ਕੀਤਾ ਉਹ ਆਪਣੇ ਪਰਿਵਾਰ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਵੰਡ ਕੇ ਉਸ ਚੀਜ਼ ਨੂੰ ਗਾਂ ਦੇ ਗਾਂ ਸਪਰੈਡ ਕਰੋ ਉਹ ਜ਼ਿਆਦਾ ਹੋਏਗਾ ਭੀ ਧਰਮ ਦੇ ਖਾਤਰ ਜਦੋਂ ਵੀ ਤੁਹਾਨੂੰ ਕਿਤੇ ਲੋੜ ਪੈਂਦੀ ਹੈ ਤੇ ਆਪਣਾ ਤੁਸੀਂ ਉਹਨੂੰ ਨਹੀਂ ਮੂਲ ਨੂੰ ਨਹੀਂ ਭੁੱਲਣਾ ਹੁੰਦਾ ਵਿਕਣਾ ਨਹੀਂਦਾ ਕਿ ਇਹ ਕੌਮ ਦੇ ਅੱਗੇ ਵੀ ਹਾਂ ਸਾਨੂੰ ਇਸ ਤਰ੍ਹਾਂ ਲਾਲਚਾਂ ਪਿੱਛੇ ਜਾਂ ਨਿੱਕੇ ਨਿੱਕੇ ਪਿੱਛੇ ਗੁਰੂ ਸਾਹਿਬ ਦਾ ਇਹ ਹੀ ਸੰਦਰਭ ਸੀਗਾ ਸਾਰਾ ਆਪਣੇ ਜੀਵਨ ਨੂੰ ਤਨ ਮਨ ਨੂੰ ਕੌਮ ਦੇ ਨਾਂ ਤੇ ਜਿਹੜੀ ਸ਼ਹੀਦੀਆਂ ਕੀਤੀਆਂ ਵਾਂ ਉਹਨੂੰ ਸਾਨੂੰ ਆਪਣੇ ਬੱਚਿਆਂ ਤੱਕ ਵੀ ਪਹੁੰਚਾਉਣਾ ਚਾਹੀਦਾ ਤੇ ਆਉਂਦੀਆਂ ਪੀੜ੍ਹੀਆਂ ਤੱਕ ਸਾਨੂੰ ਪਹਿਰਾ ਦੇਣਾ ਪਏਗਾ ਇਸ ਸ਼ਹੀਦੀ ਦਿਹਾੜੇ ਨੂੰ ਤੇ ਬਰਕਾਸ਼ ਦਿਹਾੜੇ ਨੂੰ ਅਰਦਾਸ ਬੇਨਤੀ ਕੀਤੀ ਅਰਦਾਸ ਬੇਨਤੀ ਇਹੋ ਕੀਤੀ ਵੀ ਕੌਮ ਦੀ ਚੜ੍ਹਦੀ ਕਲਾ ਰਵੇ ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਸਾਹਿਬ ਦੇ ਫਰਮਾਨ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਕਾਲ ਤੱਕ ਦਾ ਹੁਕਮ ਹੈ ਉਹਦੇ ਤੇ ਸਿਰ ਮੱਥੇ ਰੱਖ ਕੇ ਤੇ ਉਸੇ ਹਿਸਾਬ ਨਾਲ ਤੁਹਾਨੂੰ ਸਾਰਾ ਬਾਈਕ ਦੇ ਪਰਦੇ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪਰਦੇ ਸਾਨੂੰ ਬਾਤਨਾ ਕਿਹਾ ਜਾਂ ਅੱਜ ਕਿੱਥੇ ਅੱਜ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਜਿਹੜਾ ਹੈ ਉੱਥੇ ਅੱਜ ਸਹਿਬ ਜਿਆਦਿਆਂ ਦਾ ਸੀ ਰਿਜੜ ਆਈ ਹੈ Papa ਜੋ ਨਾਵਰ ਸਿੰਘ ਮਾਤਾ ਪ੍ਰਦੇਸ਼ ਸਿੰਘ ਨਾਤਾ ਗੁਜਰ ਕੋਰ ਜੀ ਦਾ ਇਹਨਾਂ ਨੇ ਦੁਲੰਦ ਦੇ ਖਿਲਾਫ ਜੰਗ ਦੇ ਜਿਹਦਾ ਬਾੜੀ ਕੀਆ ਉਹ ਸਿੱਖੀ ਨਹੀਂ ਨਾ ਹਾਰੀ ਦਾ ਛੱਡੀ ਅੱਜ ਉਹਨਾਂ ਦਾ ਸਦਗਈ ਆਪਾਂ ਇਸ ਧਰਤੀ ਤੇ ਆਏ ਆਂ ਔਰ ਮੈਂ ਸਭ ਨੂੰ ਅਪੀਲ ਕਰਦਾ ਹਾਂ ਕਿ ਆਮਰਾ ਛਕੋ ਸਿੱਖੀ ਨਾਲ ਜੁੜੋ ਸਭ ਨੂੰ ਮਿਲ ਜੂਗੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਅਬੀ ਕੀ ਕਹਿਣਾ ਚਾਹੋਗੇ ਅੱਜ ਐਜੀਪੀਸੀ ਵੱਲੋਂ ਕਿਹਾ ਗਿਆ ਕਿ ਅੱਜ ਅਸਤਵਜੀ ਨਹੀਂ ਚਲਾਈ ਜਾਵੇਗੀ ਔਰ ਸਿਰਫ ਦੀਪਵਾਲਾ ਚਿਪਾ ਜੀ ਐਸਜੀਪੀਸੀ ਵਾਲਿਆਂ ਨੂੰ ਜੋ ਆਪਣਾ ਫੈਸਲਾ ਕਰਦੇ ਨੇ ਉਹ ਸਹੀ ਹੋ ਸਕਦਾ ਐਸਜੀਪੀਸੀ ਜੋ ਕਰਦੇ ਸਹੀ ਨੇ ਬਾਕੀ ਜੋ ਉਹਨਾਂ ਦੀ ਜੋ ਉਹਨਾਂ ਦਾ ਐਕਸ਼ਨ ਹੈ ਜੋ ਉਹਨਾਂ ਦਾ ਸਹੀ ਹੈ ਉਹ ਸਹੀ ਹੋ ਸਕਦਾ ਕਿਉਂਕਿ ਅਸਤਵਜੀ ਤਾਂ ਨਹੀਂ ਚਲਾਈ ਜਾ ਸਕਦੀ ਕਿਉਂਕਿ ਅੱਜ ਉਹਨਾਂ ਦਾ ਸ਼ਿਮਧੜ ਆ ਵੀ ਜਾਣਾ ਸਹਿਬ ਦਾ ਦਿਨ ਇਥੇ ਪਛੀੜਾ ਮਜ਼ਾਰੇ ਆ ਉਹ ਤਨਾਛੀੜਾ ਵੀ ਆ ਤਾਂ ਕਰਕੇ ਅਸਤ ਬਾਜੀ ਇਹਨਾਂ ਨੇ ਮਨਾ ਕੀਤੀ ਆ ਕਾਲ ਜੀ ਸਾਹਿਬ ਅੱਜ ਦੀ ਪ੍ਰਕਾਸ਼ਪੁਰੂ ਦੇ ਮੁਕੇ ਨਤਮਸਤ ਹੋਣੇ ਕੀ ਅਰਦਾਸ ਬੇਨਤੀ ਕੀਤੀ ਕਿ ਸਾਡੇ ਅਰਦਾਸ ਬੇਨਤੀ ਇਹ ਵੀ ਸਤੇਪਾਸ਼ਾ ਸਭ ਨੂੰ ਸਮਤ ਬਖਸ਼ਣ ਤੇ ਸਤੇਪਾਸ਼ਾ ਸਭ ਦੀ ਚੜ੍ਹਦੀ ਕਲਾ ਕਰਣ ਔਰ ਅਸੀਂ ਨਰਮਤਸ ਹੋਣ ਆਇਆ ਸਤੇਪਾਸ਼ਾ ਹਾਨੂੰ ਵੀ ਅਮਰ ਦੀ ਦਾਤ ਬਖਸ਼ਣ ਅਸੀਂ ਵੀ ਹਮਰਾ ਸ਼ਕੀ ਹੈ ਇਹ ਦਾੜੀ ਹੈ ਪ੍ਰਕਾਸ਼ دیتی ਹੈ ਨਿਕ ਭੋਈ ਸੱਜੇ ਬਾਸ਼ਾ ਗਾਨ ਨੂੰ ਸਮਾਤਵਾਚ ਨੂੰ ਮਾਤਾ ਜੀ ਕੋਲੋਂ ਕਿਰਪਾ ਕਰ ਸਕਦਾ ਹੈ ਵਾਗੁਰੂ ਜੀ ਦਾ ਸਵਾਗਤ ਹੈ